ਕਈ ਜਗ੍ਹਾ ਤੇ ਮਿੱਟੀ ਦੇ ਭਾਂਡੇ ਬਣਦੇ ਹੁੰਦੇ ਜਿਹੜੇ ਖਾਸ ਮਿੱਟੀ ਦੇ ਭਾਂਡੇ ਬਣਦੇ ਨੇ ਆਪਣੇ ਉਹ ਗੁਜਰਾਤ ਸਾਈਡ ਦੇ ਜਿਨ੍ਹਾਂ ਨੂੰ ਨੌਲੇਜ ਹੈਗੀ ਆ ਵੀ ਮਿੱਟੀ ਦੇ ਭਾਂਡੇ ਚ ਆਪਾਂ ਨੂੰ ਫਾਇਦਾ ਹੈਗਾ ਤਾਂ ਮਿੱਟੀ ਦਾ ਭਾਂਡਾ ਹੀ ਯੂਜ਼ ਕਰਨਾ ਤੇ ਬਚਾ ਵੀ ਪਾਤੀ ਕਰਨਾ ਜਿਹੜੀ ਖੁਸ਼ਬੂ ਹੁੰਦੀ ਆ ਮਿੱਟੀ ਦੇ ਚਾਹ ਦਾ ਪਲੇਸਟਾ ਤੋਂ ਵੱਧ ਬਣ ਜਾਂਦਾ ਹੁਣ ਮਿੱਟੀ ਦਾ ਭਾਂਡਾ ਤਾਂ ਲੋਕ ਯੂਜ਼ ਕਰਦੇ ਚਾਹੇ ਕੈਮੀਕਲ ਵਾਲੀ ਆਗਲਾ ਮਿੱਟੀ ਦੇ ਭਾਂਡੇ ਜੇ ਬਣਾਉਂਦਾ ਬਹੁਤ ਫਰਕ ਪੈਂਦਾ ਆਸਤਨ ਮੱਝੀ ਹੁੰਦੀ ਹੈ ਤਾਂ ਤੇ ਜੋ ਮਾਰਸ਼ੀ ਨਹੀਂ ਦੀ ਸਾਰੀ ਮਿੱਟੀ ਹੁੰਦੀ ਆ ਕੋਈ ਕੈਮੀਕਲ ਨਹੀਂ ਆਲਗ-ਵਲਗ ਤਰ੍ਹਾਂ ਦੀ ਮਿੱਟੀ ਹੁੰਦੀ ਆ ਆਲਗ-ਵਲਗ ਤਰ੍ਹਾਂ ਦੀ ਮਿੱਟੀ ਦਾ ਆਲਗ-ਵਲਗ ਫਾਇਦਾ ਸਤਸੇ ਤਾਣਰ ਪਖ ਪੋਸ਼ਣ ਨਾਲ ਜੁੜੇ ਤਸੀਮਾ ਸਿਮਰਨਜੀਤ ਸਿੰਘ ਦਾਣਾ ਅਸੀਂ ਮੌਜੂਦ ਆਂ ਜਿਲ੍ਹਾ ਬਠਿੰਡਾ ਦੇ ਆਰਾਮਪਰਾ ਸ਼ਹਿਰ ਦੇ ਵਿੱਚ ਇੱਕ ਸ਼ਾਇਰ ਨੇ ਲਿਖਿਆ ਸਭ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ ਵਾਕਈ ਇਨਸਾਨ ਨੂੰ ਕੁਦਰਤ ਨੇ ਘੜਿਆ ਔਰ ਇਨਸਾਨ ਨੇ ਹਰੋ ਚੀਜ਼ ਕਰ ਲਈ ਆ ਜੋ ਇਨਸਾਨ ਦੇ ਹੱਥਾਂ ਦੇ ਵਿੱਚ ਆ ਨਵੇਂ ਚਲੋ ਨੀ ਘਾਰਤਾ ਜਿਹੜਾ ਉਹ ਇਨਸਾਨ ਘੜ ਰਿਹਾ ਔਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਖਰੀਆਂ ਪਲੰਘਾਂ ਪੜਦਾ ਹੋਇਆ ਅੱਗੇ ਨੂੰ ਜਾ ਰਿਹਾ ਇਦਾਂ ਦੀ ਮਿਸਾਲ ਪਰੰਪਰਾ ਦੇ ਵਿੱਚ ਮਿਲਦੀ ਆ ਇੱਕ ਨੌਜਵਾਨ ਨੇ ਆਪਣਾ ਕਾਰੋਬਾਰ ਤੋੜਿਆ ਗੁਜਰਾਤ ਵੀ ਬਣੀ ਮਿੱਟੀ ਦੇ ਭਾਂਡਾ ਦਾ ਹੋਰ ਸੇ ਇਦਾਂ ਤੋਂ ਵੀ ਮਿੱਟੀ ਦੇ ਬਣੇ ਮੈਨੂਫੈਕਚਰਿਡ ਭਾਂਡੇ ਕਰਦੇ ਆ ਔਰ ਕਿਉਂ ਗੁਜਰਾਤ ਦੀ ਮਿੱਟੀ ਨੂੰ ਪਹਿਲ ਦਿੱਤੀ ਜਾਂਦੀ ਆ ਪੰਜਾਬ ਦੀ ਮਿੱਟੀ ਕਿਹਾ ਜਾਂਦਾ ਕਿ ਪੰਜਾਬ ਨਾਲ ਦੀ ਮਿੱਟੀ ਜਿਹੜੀ ਕਿਤੇ ਵੀ ਨਹੀਂ ਹੈ ਪੰਜਾਬ ਦੀ ਜਰਖੇਜ ਤੱਕਦੀ ਆ ਪਰ ਪਰਸ਼ਨ ਚੰਦਕਿਓ ਇੱਕ ਨੌਜਵਾਨ ਨੇ ਵੱਡਾ ਕਾਰੋਬਾਰ ਤੋੜਿਆ ਸਾ ਇਹ ਛੋਟਾ ਹੋਵੇ ਵੱਡਾ ਹੋਵੇ ਪਰ ਇੱਕ ਇਨਸਾਨ ਦੇ ਲਈ ਜੋ ਕਾਰੋਬਾਰ ਤੋੜਦਾ ਉਹਦੇ ਲਈ ਆਪਣਾ ਕਾਰੋਬਾਰ ਵੱਡਾ ਹੁੰਦਾ ਔਰ ਅਜੇ ਨੌਜਵਾਨ ਆ ਆਪਾਂ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਥੋੜੀ ਉਮਰ ਆ ਪਰ ਕਿਵੇਂ ਇਹਨਾਂ ਨੇ ਇਹ ਗੱਲ ਸੋਚੀ ਕਿ ਆਪਾਂ ਕਿੱਤਾ ਕਰਦੇ ਪਹਿਲਾਂ ਕਿੱਤਾ ਕਰ ਰਹੇ ਸੀਗੇ 30 40 ਸਾਲ ਉਹਨਾਂ ਨੇ ਛਰਦੀ ਰੀਤ ਨੂੰ ਆਖਿਓ ਤੋੜਿਆ ਬਸ ਗੱਲਬਾਤ ਕਰ ਰਹੇ ਹੁੰਦੇ ਨਾਲ ਸਾਸੀ ਗੱਲਬਾਤ ਉਹ ਠੀਕ ਠਾਕ ਹੋਣੀ ਬੜੀ ਇਹ ਬੜੀ ਦਰਦੀ ਕਲਾ ਚੜਦੀ ਕਲਾ ਜਿੱਦਾਂ ਕਿ ਹੁਣ ਬਈ ਠੰਡ ਦਾ ਮੌਸਮ ਹੈ ਗਰਮੀ ਦਾ ਮੌਸਮ ਆਉਣ ਵਾਲਾ ਹੈ ਤਾਂ ਤੁਸੀਂ ਪਹਿਲਾਂ ਵੀ ਥੋੜੀ ਕੋਲੇ ਆਏ ਸੀ 3-4 ਸਾਲ ਤੋਂ ਕੰਮ ਕਰ ਰਹੇ ਹੋ ਹਾਂ ਜੀ ਹਾਂ ਜੀ ਬਿਲਕੁਲ ਠੰਡ ਤੇ ਬਚਾ ਕੇ ਇਹ ਪਾਂਡਾ ਦਾ ਫਰਕ ਪੈਂਦਾ ਖਰੀ ਜਿਹੜਾ ਅਪਾ ਖਰੀਦਦਾਰੀ ਦੀ ਗੱਲ ਕਰਦੇ ਨਾ ਨਹੀਂ ਨਹੀਂ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਹੂੰ ਕਿਉਂਕਿ ਜਿਹੜਾ ਮਿੱਟੀ ਦਾ ਪਾਂਡਾ ਵਰਤੋ ਦਾ ਉਹਦੇ ਠੰਡ ਹੋਵੇ ਚਾਹੇ ਗਰਮੀ ਹੋਵੇ ਜਿਹਨੇ ਕਰਨਾ ਆਉਂ ਮੈਂ ਹੁੰਦਾਗਾ ਵੀ ਮੈਂ ਜਿਹੜਾ ਮਿੱਟੀ ਦਾ ਪਾਣੀ ਪੀਣ ਆ ਲਗਾ ਉਹ ਠੰਡੇ ਦੇ ਵਿੱਚ ਘੜ ਜਾਂਦਾਗਾ ਤੁਹਾਨੂੰ ਇਹ ਪਰ ਉਹ ਠੰਡੇ ਦੇ ਵਿੱਚ ਜਿਆਦਾ ਰੰਡਾ ਪਾਣੀ ਆਉਣ ਲੱਗਦਾ ਜੇ ਗੱਲ ਕਰੀ ਤਾਂ ਬਣਾਉਣ ਵਾਲੀ ਉਹਦਾ ਫਰਕ ਨਹੀਂ ਪੈਂਦਾ ਹੂੰ ਕਿਉਂਕਿ ਆਪਣਾ ਜੇ ਮੈਂ ਕੜਾਈਆਂ ਲਾਓ ਜਿੱਦੇ ਚ ਤਾਲ ਸਬਜ਼ੀ ਚਾਹ ਵਗੈਰਾ ਬਣਾਉਂਦੇ ਨੇ ਉਹ ਲੱਗ ਆਪਣੇ ਬਿਗਦੇ ਹੀ ਰਹਿੰਦੇ ਨੇ ਹੂੰ ਜਦੋਂ ਆਪਾਂ ਪਹਿਲਾਂ ਵੀ ਇਕੱਠੇ ਹੋਏ ਸੀਗੇ ਜਦ ਡਾਕਟਰ ਸਾਹਿਬ ਵੀ ਇੱਥੇ ਆਏ ਸੀਗੇ ਉਹਨਾਂ ਨੇ ਵੀ ਗੱਲ ਕਹੀ ਸੀ ਉਹਨਾਂ ਨਾਲ ਬੰਦੇ ਸੀ ਕਿ ਤੁਸੀਂ ਇੱਥੋਂ ਲੈ ਕੇ ਜਾਓ ਭਾਂਡੇ ਉਹਨਾਂ ਨੇ ਕਿਹੋ ਗੱਲ ਕਹੀ ਤਾਂ ਤੁਸੀਂ ਇਹ ਗੱਲ ਇੱਕ ਹੋਰ ਐ ਨੂੰ ਸਵਾਲ ਆ ਇਹ ਪੰਜਾਬ ਦੀ ਮਿੱਟੀ ਹੈਗੀ ਆ ਹਾਂ ਜੀ ਗੁਜਰਾਤ ਦੀ ਮਿੱਟੀ ਦੇ ਭਾਂਡੇ ਹੀ ਕਿਉਂ ਲੈਨੇ ਹੋਰ ਖਾਸੀਅਤ ਕੀ ਆ ਉਸ ਮਿੱਟੀ ਦੇ ਵਿੱਚ ਹੈ ਜਿਹੜੇ ਉਧਰਲੀ ਮਿੱਟੀ ਦੇ ਭਾਂਡੇ ਨੇ ਉਹਨਾਂ ਵਿੱਚ ਦਾਲ ਸਬਜ਼ੀ ਬਣਦੀ ਆ ਹੂੰ ਕਿਉਂਕਿ ਮਿੱਟੀ کئی ਪ੍ਰਕਾਰ ਦੀ ਹੁੰਦੀ ਆ ਜਿਹੜੀ ਆਪਣੀ ਪੰਜਾਬ ਦੀ ਮਿੱਟੀ ਆ ਜੇ ਮੈਂ ਉਹਦੇ ਵਿੱਚ ਲਾ ਲਓ ਜੇ ਮੈਂ ਤੋੜਾ ਜਾਂ ਹੋਰ ਮਿੱਟੀ ਦੇ ਭਾਂਡੇ ਬਹੁਤ ਬਣਦੇ ਨੇ ਉਹ ਚੀ ਗੱਲ ਨਹੀਂ ਵੀ ਨਹੀਂ ਬਣਦੇ ਭਾਂਡੇ ਬਣਦੇ ਨੇ ਪਰ ਜੇ ਗੱਲ ਕਰੀ ਅੱਗ ਤੇ ਚੱਲਣ ਵਾਸਤੇ ਤਾਂ ਲੋਕ ਜ਼ਿਆਦਾਤਰ ਆਹੀ ਮਿੱਟੀ ਦਾ ਭਾਂਡਾ ਵਰਤਦੇ ਨੇ ਜਿਹੜੀ ਜਾਂ ਗੁਜਰਾਤ ਦੀ ਲਾਲੋ ਗੁਜਰਾਤ ਦੇ ਵਿੱਚ ਬਾਂਦੇ ਨੇ ਕਲਕੱਤੇ ਲਾਲੋ ਹੂੰ ਯਾ ਯੂਪੀ ਲਾਲੋ ਕਈ ਜਗ੍ਹਾ ਤੇ ਮਿੱਟੀ ਦੇ ਭਾਂਡੇ ਬਣਦੇ ਨੇ ਜਿਹੜੇ ਖਾਸ ਮਿੱਟੀ ਦੇ ਭਾਂਡੇ ਬੰਦੇ ਨੇ ਆਪਣੇ ਉਹ ਗੁਜਰਾਤ ਸਾਈਡ ਹੀ ਬੰਦ ਹੂੰ ਪੰਜਾਬ ਦੇ ਬੱਚੇ ਜੇਕਰ ਮੈਂ ਗੱਲ ਕਰ ਥੋੜਾ ਦਾ ਕੀਤਾ ਹੈ ਹੋਰ ਵੀ ਲੋਕ ਕਿੱਥੇ ਕਰਦੇ ਆ ਬਾਹਰ ਦੀ ਮਿੱਟੀ ਦਾ ਜਾ ਬਹੁਤ ਕਰਦੇ ਨੇ ਬਹੁਤ ਕਰਦੇ ਨੇ ਹੂੰ ਇੱਥੇ ਬਾਜਾ ਤੁਸੀਂ ਲੁਧਿਆਣਾ ਵੱਡੇ ਵੱਡੇ ਸ਼ਹਿਰਾਂ ਜਾਂ ਬਾਜਾ ਛੋਟੇ ਸ਼ਹਿਰਾਂ ਜਾਂ ਬਾਜੋ ਹੂੰ ਮਿੱਟੀ ਦਾ ਕੰਮ ਸਾਰੇ ਕਰਦੇ ਨੇ ਹੂੰ ਇੱਧਰ ਭਈ ਤੁਸੀਂ ਕੜਾਹੀ ਦੀ ਗੱਲ ਕਰ ਰਹੀ ਸੀਗੇ ਇੱਧਰ ਬੈਜੋ ਦਰਸ਼ਕਾਂ ਨੂੰ ਦੱਸ ਦਿਓ ਇਹ ਕੜਾਹੀ ਹੈ ਹਾਂ ਜੇਕਰ ਆਪਾਂ ਇਹਦੇ ਪ੍ਰੋਸੈਸ ਦੀ ਗੱਲ ਕਰ ਲਈਏ ਪ੍ਰੋਸੈਸ ਕਿਵੇਂ ਹੈ ਨਾ ਭਾਂਡਾ ਇਹ ਤਿਆਰ ਕਿਵੇਂ ਹੁੰਦਾ ਜੇਕਰ ਮੈਂ ਲੈ ਕੇ ਜਾਂਦਾ ਨਾ ਮੈਂ ਇਹਨੂੰ ਵਰਤੋ ਕਿਵੇਂ ਕਰੂੰ ਮੈਂ ਇਹਦੀ ਇਹਦੇ ਵਰਤਦਾ ਹੈ ਜੇ 2 ਘੰਟੇ 2 ਘੰਟੇ ਲਈ ਇਹਨੂੰ ਪਾਣੀ ਪਾਣੀ ਭਰ ਕੇ ਰੱਖ ਦੋ ਜਾਂ ਪਾਣੀ ਜੇ ਡਿੱਪ ਕਰਕੇ ਭਰ ਕੇ ਰੱਖ ਦੋ ਤਾਂ ਉਸ ਤੋਂ ਬਾਅਦ ਇਹਨੂੰ ਪਾਣੀ ਕੱਢ ਦੋ 2-3 ਘੰਟੇ ਬਾਅਦ ਕੱਢ ਕੇ ਤੇਨੂੰ ਸਕਾ ਲਓ ਗਰਮ ਪਾਣੀ ਨਾਲ ਨਾ ਨਾ ਗੈਸ ਹੀ ਪਾਣੀ ਪਾ ਦੋ ਠੰਡਾ ਹੋਵੇ ਜਿਹੜਾ ਮਾਰਜੀ ਪਾਣੀ ਦਾ ਪਾਣੀ ਦਾ ਭਰ ਕੇ ਰੱਖੋ ਬਾਅਦ ਵਿੱਚ ਇਹਨੂੰ ਸਕਾ ਲਓ ਹੂੰ ਸਕਾ ਕੇ ਦੇ ਵਿੱਚ ਫਿਰ ਕੋਈ ਮਰਜੀ ਸਬਜੀ ਦਾਲ ਸਬਜੀ ਬਣਾ ਲਓ ਬਾਅਦ ਸ਼ੁਰੂ ਤੇ ਥੋੜਾ ਪ੍ਰੋਸੈਸ ਹੁੰਦਾ ਬੀ ਜਿਆਦਾ ਤੇਲ ਦਾ ਪੋਚਾ ਲਾ ਲਓ ਇਹਦੇ ਵਿੱਚ ਹੂੰ ਸਰੋਂ ਦਾ ਤੇਲ ਦਾ ਹਾਂਜੀ ਹੂੰ ਜਾਂ ਕੋਈ ਮਿੱਟੀ ਚਾਹ ਵਗੈਰਾ ਬਣਾ ਲਓ ਪਹਿਲਾਂ ਕੋਈ ਇਹਨਾਂ ਦੇ ਕਈਆਂ ਦੇ ਰੌਂ ਹੁੰਦੇ ਆ ਰੌਂ ਖੁੱਲਿਆ ਆਪਾਂ ਕਹਿੰਦੇ ਨੇ ਮਿੱਟੀ ਦਾ ਘੜਾ ਹੂੰ ਮਿੱਟੀ ਦੇ ਘੜੇ 'ਚ ਪਾਣੀ ਤਾਂ ਘਟਾ ਰਹਿੰਦਾ ਤਾਂ ਉਹਨਾਂ ਦੇ ਰੌਣਾਂ ਖੁੱਲਦੇ ਆ। ਉਹ ਯਾਰ ਇਹਨਾਂ ਦੇ ਵਿੱਚ ਹੁੰਦੇ ਇਹਨਾਂ ਦੇ ਰੌਣ ਖੁੱਲਿਆ ਹੁੰਦੇ ਆ ਆਪਾਂ ਚਾਹ ਬਣਾ ਲੈਂਦੇ ਆ। ਹੂੰ ਜਾਂ ਗੋਸ਼ ਹੱਥ ਫੇਰ ਦਿੰਨੇ ਆ ਇਹਨਾਂ ਦੇ ਰੋਹ ਬੰਦ ਹੋ ਜਾਂਦੇ ਆ ਤਾਂ। ਹੂੰ ਫੇਰ ਕੁਛ ਮਰਜੀ ਬਣਾਈ ਜਾਓ ਜੀ ਮੈਂ ਤੁਹਾਡਾ ਚੱਟ ਕਰਦਾ। ਹੂੰ ਜਿਵੇਂ ਆਪਾਂ ਆਮ ਘਰਾਂ ਦੇ ਵਿੱਚ ਅੱਜ ਕੱਲ੍ਹ ਠੰਡ ਦਾ ਮੌਸਮ ਆ ਹੀਟਰ ਲੋਕ ਲਾ ਲੈਂਦੇ ਆ। ਜਿਹਦੇ ਲਈ ਉਹ ਹੀਟਰ ਹੁੰਦਾ ਉਹਦੇ ਕਮਰੇ ਵਿੱਚ ਤੜਕਦੇ ਤਾਂ ਨਹੀਂ ਆਏ। ਨਹੀਂ ਵੈਸੇ ਉਹਨਾਂ ਤਾਂ ਵੀ ਨਹੀਂ ਤੜਕਦੇ ਕਿਉਂਕਿ ਹੁਣ ਆਪਾਂ ਹੱਦ ਤੋਂ ਬਾਅਦ ਜਾਂ ਕਿਸੇ ਦੇ ਵਿੱਚ ਵੀ ਆਪਾਂ ਅੱਗ ਅੱਗ ਹੁੰਦੀ ਆ ਪੰਜਾਬ ਦੀ ਜੇਕਰ ਗੱਲ ਕਰ ਲਿਆ ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਪੰਜਾਬ ਨਾਲ ਦੀ ਧਰਤੀ ਕਿਤੇ ਬਣੀ ਹੈ ਤੇ ਉਹ ਵੱਖਰੀ ਗੱਲ ਆ ਕੋ ਵੱਖਰਾ ਟੌਪਿਕ ਹੈ ਜੇਕਰ ਆਪਾਂ ਇੱਕ ਕਾਰੋਬਾਰ ਦੀ ਗੱਲ ਕਰਦੇ ਤੁਸੀਂ 50 ਸਾਲ ਤੋਂ ਇਹ ਕਾਰੋਬਾਰ ਕਰ ਰਹੇ ਹੋ ਇੱਥੇ ਹਾਂਜੀ ਪਹਿਲਾਂ ਸੱਸੀ ਕਰਦੇ ਸੀ ਪਹਿਲਾਂ ਆਪਣੇ ਆਈ ਨੋਰਮਲ ਭਾਂਡੇ ਵੇਚਦਾ ਜਿਵੇਂ ਤੋੜੇ ਲਾ ਲੋ ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਚਾਲਦੇ ਹੁੰਦੇ ਜਮੇ ਨਵੇਂ ਨਵੇਂ ਸ਼ੌਂਕ ਆ ਜਾਂਦੇ ਅਗਲੇ ਨਵੇਂ ਨਵੇਂ ਕੋਠੀਆਂ ਬਣਾਉਂਦਾ ਅਗਲਾ ਕਹਿੰਦਾ ਭਾਂਡਾ ਵੀ ਆਪਣੇ ਘਰੇ ਪੈਰ ਵੀ ਸੋਹਣਾ ਲੱਗੇ ਤਾਂ ਆਪਾਂ ਨੂੰ ਤਾਂ ਫਾਇਦਾ ਵੀ ਹੋ ਹਾਂਜੀ ਤਾਹਗਾਰ ਕੋਲ ਨਵੇਂ ਦੇ ਵਿੱਚ ਆ ਭਾਂਡੇ ਬਣਾਉਣ ਲੱਗ ਗਏ ਜਿਵੇਂ ਕੁੱਕਰ ਲਾ ਲਓ ਕੜਾਈ ਲਾ ਲਓ ਫਰਾਈ ਪੈਨ ਕੋਈ ਵੀ ਮਿੱਟੀ ਦਾ ਭਾਂਡਾ ਲਾ ਲਓ ਹੂੰ ਪਾਗਲਾ ਲੈ ਕੇ ਜਾਂਦਾ ਘਰੇ ਪਿਆ ਵੀ ਅਗਲਾ ਕੰਨਾ ਸੋਹਣਾ ਲੱਗਦਾਗਾ ਚੀਜ਼ ਵੀ ਵਧੀਆ ਬਣਦੀ ਹੂੰ ਜੇਕਰ ਭਈ ਚੰਦਰੇ ਦੌਰ ਦੀ ਗੱਲ ਕਰਨੀ ਆਮ ਘਰਾਂ ਦੇ ਵਿੱਚ ਸਟੀਲ ਦੇ ਭਾਂਡੇ ਵਰਤੇ ਜਾਂਦੇ ਆ ਐਲੂਮੀਨੀਅਮ ਦੇ ਭਾਂਡੇ ਵਰਤੇ ਜਾਂਦੇ ਆ ਉਹ ਚੀਜ਼ ਨੇ ਤੁਹਾਡੇ ਕਿਤੇ ਨੂੰ ਕਿਤੇ ਨਿਕਦੇ ਢਾ ਲਾਈ ਆ ਜੇ ਬਿਕਰੀ ਉਵੇਂ ਹੀ ਹੋ ਰਹੀ ਆ ਨਹੀਂ ਨਹੀਂ ਭਾਂਡੇ ਮਿੱਟੀ ਦਾ ਉਵੇਂ ਹੀ ਵਿਕ ਰਹੇ ਆ ਜਿਨ੍ਹਾਂ ਨੂੰ ਨੌਲੇਜ ਹੈਗੀ ਆ ਵੀ ਮਿੱਟੀ ਦੇ ਭਾਂਡੇ 'ਚ ਆਪਾਂ ਨੂੰ ਫਾਇਦਾ ਹੈਗਾ ਤਾਂ ਮਿੱਟੀ ਦਾ ਭਾਂਡਾ ਹੀ ਯੂਜ਼ ਕਰਨਗੇ ਸਟੀਲ ਦਾ ਨਹੀਂ ਕਰ ਉਹ ਡਾਕਟਰ ਨਾਲ ਲੈ ਲਓ ਖੁਦ ਸਾਡੇ ਕੋਲੇ ਆਪਦੇ ਕੋਲੇ ਡਾਕਟਰ ਆਉਂਦੇ ਨੇ ਜਾਂ ਕੋਈ ਵੀ ਲਾ ਲਓ ਡਾਕਟਰ ਕੋਈ ਵੀ ਲਾ ਲਓ ਬੰਦਾ ਆਉਂਦਾਗਾ ਪੜਿਆ ਲਿਖਿਆ ਆਉਂਦਾ ਕੋਈ ਸਾਨੂੰ ਆਏ ਗੱਲ ਕਹਿੰਦਾ ਵੀ ਅਸੀਂ ਮਿੱਟੀ ਦੇ ਭਾਂਡੇ ਜੀ ਬਣਤਨੇ ਆ ਸਾਰਾ ਵੇ ਹੂੰ ਜਿਵੇਂ ਬਣਾ ਲਓ ਸਬਜੀ ਵੀ ਅਸੀਂ ਮਿੱਟੀ ਦੇ ਭਾਂਡੇ ਬਣਾਉਣੀ ਆਟਾ ਵੀ ਅਸੀਂ ਮਿੱਟੀ ਦੀ ਪ੍ਰਾਂ ਦੇ ਵਿੱਚ ਗੁੰਨਣਾ ਹੂੰ ਬਸ ਜਾ ਕੁੱਕਰ ਦੀ ਗੱਲ ਕਰ ਲਈ ਆ ਪਰਾਂ ਦੀ ਗੱਲ ਕਰਕੇ ਤੁਸੀਂ ਕਰਾਹੀ ਦੀ ਗੱਲ ਕਿਤੇ ਹਰਮੋਟ ਦੀ ਗੱਲ ਕੀਤੀ ਆ ਇਹ ਕਿਦਣੀਆਂ ਪਈਆਂ ਵੀ ਆਪਣੇ ਕੋਲ ਤੁਸੀਂ ਦਿਖਾਈਆਂ ਸੀ ਉਹ ਚਾਹ ਲਿਖੀ ਅਸਲੀ ਆ ਹਾਂਜੀ ਹਾਂਜੀ ਇਹ ਇਹ ਚਾਹ ਬਸਤੇ ਹੂੰ ਕੋਈ ਵੀ ਜੇਕਰ ਅੱਬਾ ਆਂ ਦੇ ਬਸਤੋਂ ਆ ਨਹੀਂ ਇਹਨਾਂ ਦੇ ਵਿੱਚ ਫਰਕ ਆਉਂਦਾ ਬੈਨੀਫਿਟ ਬਹੁਤ ਆਉਂਦਾ ਆ ਜੀ ਹੂੰ ਨਾ ਇਹਨਾਂ ਦੇ ਵਿੱਚ ਕੋਈ ਗਮੀ ਕੱਲ ਹੁੰਦਾਗਾ ਨਾ ਇਹਨਾਂ ਦੇ ਵਿੱਚ ਕੁਝ ਵੀ ਲਾ ਲੋ ਜੇ ਤੇ ਆਪਾਂ ਚਾਹ ਵੀ ਪਾਤੀ ਕਰ ਮੈਂ ਜਿਹੜੀ ਖੁਸ਼ਬੂ ਹੁੰਦੀ ਆ ਮਿੱਟੀ ਦੀ ਚਾਹ ਦਾ ਟੇਸ ਤਾਂ ਤੋਂ ਵੱਧ ਬਣ ਜਾਂਦਾ ਜਿਹੜੀਆਂ ਬਿਮਾਰੀਆਂ ਤੋਂ ਬਚਾਉਣਾ ਉਹ ਤਾਂ ਬਚਾ ਨਹੀਂ ਇਹ ਤਾਂ ਮੈਂ ਨਹੀਂ ਕਹਿ ਰਿਹਾ ਲੋਕ ਪੁਰਾਣੇ ਬਜ਼ੁਰ ਬਿਮਾਰੀਆਂ ਦੁੱਧ ਹੀ ਬੜਾ ਅੰਦਰ ਦੇ ਦੌਰ ਦੇ ਬੇਟਾ ਆਮ ਲੋਕਾਂ ਕੋਲ ਤੁਸੀਂ ਇਹ ਛੋਟੇ ਛੇਸੀ ਵੀ ਛੋਟੇ ਸੀ ਆਮ ਘਰਾਂ ਦੇ ਵਿੱਚ ਭਾਂਡੇ ਵਰਤਦੇ ਰਹੇ ਆ ਸਬਜੀ ਉਹ ਜਵਾਨੀ ਦਾਦੀਆਂ ਪਰਦਾਤੀਆਂ ਨਾਲੀਆਂ ਦੁੱਧ ਧਰਦਿਆਂ ਸੀਗੀਆਂ ਉਹ ਸਭਾ ਦੂਰ ਹੋ ਗਏ ਬਿਵਾਰੀਆਂ ਵੱਧ ਗਏ ਇਹੀ ਮਨ ਕਰ ਬਸ ਆਹੀ ਹੈ ਜੀ ਹੁਣ ਲੋਕ ਮੰਨ ਲਓ ਕੋਈ ਤਲੀਆਂ ਹੋਈਆਂ ਚੀਜ਼ਾਂ ਦੇ ਜ਼ਿਆਦਾ ਹੋ ਗਿਆ ਹਰ ਇੱਕ ਚੀਜ਼ ਦੇ ਵਿੱਚ ਸੋਨੂੰ ਵੀ ਪਤਾ ਅੱਜ ਕੱਲ ਵੀ ਕੈਮੀਕਲ ਤੋਂ ਬਿਨਾਂ ਕੋਈ ਚੀਜ਼ ਤਿਆਰ ਨਹੀਂ ਹੁੰਦੀ ਆਪਣੇ ਚਾਹ ਪਾਲ ਲਾਲੋ ਸਬਜੀ ਲਾਲੋ ਹਰ ਇੱਕ ਦੇ ਵਿੱਚ ਕੈਮੀਕਲ ਲੱਗਦੀ ਲੱਗਦਾ ਹੂੰ ਜਿਹੜੀ ਚੀਜ਼ ਆਪਣੇ 3 ਮਹੀਨੇ ਤਿਆਰ ਹੋਣੀ ਆ ਆਪਾਂ ਨੂੰ ਮਹੀਨੇ ਦੇ ਵਿੱਚ ਤਿਆਰ ਹੋ ਕੇ ਮਿਲ ਜਾਦਾ ਤਾਂ ਤੁਸੀਂ ਵੀ ਸਮਝਦੇ ਆਂ ਵੀ ਉਹ ਕਿਵੇਂ ਤਿਆਰ ਹੋਈ ਆ ਜਦੋਂ ਜਿਆਦਾ ਸਮਾਂ ਚੱਲ ਪਿਆ ਹਾਂ ਜਿਆਦਾ ਸਮਾਂ ਚੱਲ ਪਿਆ ਹੁਣ ਮਿੱਟੀ ਦਾ ਭਾਂਡਾ ਤਾਂ ਲੋਕ ਯੂਜ਼ ਕਰਦੇ ਚਾਹੇ ਕੈਮੀਕਲ ਵਾਲੀ ਆਖਲਾ ਮਿੱਟੀ ਦੇ ਭਾਂਡੇ ਜੇ ਬਣਾਉਂਦਾ ਬਹੁਤ ਫਰਕ ਪੈਂਦਾ ਹੂੰ ਕਈ ਆਉਂਦੇ ਨੇ ਜਿਹੜੇ ਸਾਨੂੰ ਦਾਅ ਦੇਣੇ ਵੀ ਸਾਡੀ ਮਿੱਟੀ ਦੇ ਭਾਂਡੇ ਜੇ ਸਾਨੂੰ ਇੰਨਾ ਟਾਈਮ ਲੱਗ ਗਿਆ ਖਾਣਾ ਖਾਂਦੇ ਨੂੰ ਵੀ ਸਹੀ ਆ ਹੂੰ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਆਪਾਂ ਨੂੰ ਵੀ 90% ਦਾ ਫਰਕ ਪੈ ਗਿਆ ਬਾਹਲਾ ਕਦੇ ਇਹ ਨਾ ਕਦੇ ਨਾਲ 40 50% ਫਰਕ ਤਾਂ ਜ਼ਰੂਰ ਪੈਂਦਾ ਹੀ ਪੈਂਦਾ ਮਿੱਟੀ ਦੇ ਭਾਂਡੇ ਦੇ ਖਾਣਾ ਖਾਂਦੇ ਹੂੰ ਥੋੜਾ ਕੇ ਬਾਹਰ ਲੈ ਕੇ ਲਾਇਆ ਉਸ ਦਾ ਮੈਂ ਟੋਕੇ ਨਿੰਬੂ ਜੇ ਤੁਸੀਂ ਭਾਂਡੇ ਦਾ ਪ੍ਰੋਸੈਸ ਹੋ ਜਾ ਨਿੰਬੂ ਬੱਚਾ ਪਾ ਦੇ ਪਾ ਲਈ ਐ ਜੀ ਮੈਂ ਆਪਾਂ ਮੰਨ ਲਓ ਹੁਣ ਸਬਜ਼ੀ ਬਣਾ ਲਈ ਹੂੰ ਜੇ ਮੈਂ ਕਈ ਵਾਰੀ ਸਾਜੀ ਮਾਚੀ ਆਂਦੀ ਆ ਥੱਲੇ ਲੱਗ ਜਾਂਦਾ ਹੈਗਾ ਸੱਜੀ ਲੱਗ ਜਾਂਦੀ ਆ ਕਾਲਾ ਬਨ ਜਾਂ ਮਿਆਂ ਦਾ ਉਹ ਸੋਚਦਾ ਜੀ ਅਸੀਂ ਕੋਈ ਜਾਲੀ ਵਾਲਾ ਲੋ ਤਾਰ ਵਾਲਾ ਪੁਰਸ਼ ਮਾਰਾਂਗੇ ਤਾਂ ਮਿੱਟੀ ਖੁਰਚੀ ਜਾਊਗੀ ਉਹ ਪਾਣੀ ਘਰ ਮਾਰ ਕੇ ਨਿੰਬੂਆਂ ਪਾਉਣ ਦਾ ਮਤਲਬ ਇਹ ਹੁੰਦਾ ਜਿਹੜਾ ਕਾਲਾ ਹੁੰਦਾ ਹੈਗਾ ਉਹ ਸਾਰਾ ਲੈ ਜਾਂਦਾ ਹੈਗਾ ਨਿੰਬੂ ਦੇ ਨਾਲ ਹਾਂਜੀ ਇੱਕ ਹੋਰ ਗੱਲ ਆ ਬਾਈ ਤੁਸੀਂ ਸੋੜੇ ਸਵਾਲ ਚ ਹੀ ਸਵਾਲ ਜੇ ਕਰ ਆਪਾਂ ਜਾਲੀ ਦੀ ਜਿਹੜੀ ਆਉਂ ਘਰਾਂ ਦੇ ਵਿੱਚ ਬਸਤੀ ਜਾਂਦੀ ਆ ਭਾਂਡੇ ਧੋਣ ਵਾਲੀ ਉਸ ਵਿੱਚ ਕਈ ਰੀ ਸੋਹਣੀਆਂ ਜਿਹੜੇ ਘਰਾਂ ਦੀਆਂ ਹੁੰਦੀਆਂ ਬਰਤਨ ਲੱਗ ਜਾਂਦੇ ਆ ਉਹਦੇ ਮਿੱਟੀ ਲੈਂਦੇ ਲੱਗਦੀ ਨਹੀਂ ਉਹਦੇ ਨਾਲ ਆਉਂਦਾ ਇਹਨਾਂ ਨੂੰ ਕੋਈ ਵੀ ਚੀਜ਼ ਆਉਂਦਾ ਮੰਨ ਲਓ ਜੀ ਹੁਣ ਆਪਾਂ ਏਟੀ ਲੈ ਲਓ ਜੱਟ ਸਾਹਿਬ ਕਹਿੰਨੇ ਤਾਰਾ ਵਾਲਾ ਬੁਰਸ਼ ਮਾਰਾਂਗੇ ਤਾਂ ਉਹਨੇ ਮਿੱਟੀ ਮੈਂਟਾ ਜਲਾ ਦੇਣੀ ਆ ਕੋਈ ਗੱਲ ਉਹ ਲੋਹੇ ਦੀ ਜਾਲੀ ਕੋਈ ਪਾਕਿਸਤਾਨੀ ਬੱਜੀ ਹੁੰਦੀ ਆ ਤੇ ਤੇ ਨਹੀਂ ਪਾਕਿਸਤਾਨੀ ਨਹੀਂ ਸਾਰੀ ਮਿੱਟੀ ਹੁੰਦੀ ਆ ਕੋਈ ਕੈਮੀਕਲ ਨਹੀਂ ਹੁੰਦਾ ਇਹਨਾਂ ਦੇ ਕੁਝ ਵੀ ਨਹੀਂ ਹੁੰਦਾ ਹੂੰ ਤੁਸੀਂ ਇੱਕ ਅਹਿਮ ਸਵਾਲ ਹੈ ਜਿਵੇਂ ਆਮ ਨੌਜਵਾਨ ਪੀੜ੍ਹੀ ਅੱਜ ਵੀ ਆਪਣੇ ਘਰਾਂ ਦੇ ਵਿੱਚ ਗੱਲਾਂ ਚੱਲਦੀਆਂ ਆ ਕਿ ਯਾਰ ਤੂੰ ਪਲੱਸ 2 ਕਰ ਲੈ ਬਾਅਦਮੀ ਕਰ ਲੈ ਤੂੰ ਬਾਹਰ ਜਾਵੜਾ ਆਪੋ ਆਪਣੀ ਸਮਰੱਥਾ ਦੇ ਅਨਸਾਰ ਹਰ ਕੋਈ ਕਹਿੰਦਾ ਕਿ ਛੋਟੇ ਦੇਖ ਜਾਵੜਾ ਤੁਸੀਂ ਆਪਣੇ ਘਰਾਂ ਦੇ ਦਬਾਅ ਪਾਇਆ ਕਿ ਮੈਂ ਤੁਸੀਂ ਕਰ ਲਓ ਮੈਂ ਤਾਂ ਬਾਹਰ ਨਾ ਨਹੀਂ ਬਿਲਕੁਲ ਵੀ ਨਹੀਂ ਕਦੇ ਨਹੀਂ ਅਸੀਂ ਤਾਂ ਇਸ ਕੰਮ ਦੀ ਕੋਸ਼ਿਸ਼ ਬਾਹਰ ਜਾ ਕੇ ਵੀ ਉਹਨਾਂ ਦੀ ਗੱਲਾਂ ਨਹੀਂ ਕਰਨੀਆਂ ਤੇ ਇਥੇ ਆਪਦਾ ਕੰਮ ਕਰਕੇ ਵਧੀਆ ਕਰੀ ਜਾਂਦੇ ਹਾਂ ਪਰ ਇਹ ਚੋਲੋ ਜਾਨਵੇਂ ਹੈਗਾ ਜਿਹੜੇ ਕਹਿੰਦੇ ਆ ਬਾਈ ਯਾਰ ਇੱਥੇ ਦੇਖਦਾ ਤਰੱਕੀ ਨਹੀਂ ਕੀਤੀ ਜਾ ਸਕਦੀ ਕੰਮ ਚੱਲ ਨਹੀਂ ਸਕਦਾ ਇਹ ਕਰਨ ਵਾਲਾ ਹੋਣਾ ਚਾਹੀਦਾ ਉਹਨਾਂ ਲੋਕਾਂ ਨਸ਼ੇ ਤੇ ਪੈ ਗਏ ਜੀ ਉਹਨਾਂ ਕਰੇ ਬੰਦੇ ਕੀ ਕਰੇ ਹਮਮ ਹਮ ਹਮ ਮਾਲ ਜੇ ਕਿਸੇ ਨੇ ਨਕਾ ਕੰਮ ਲੈਣਾਗਾ ਉਹ ਬਿਜ਼ਨਸ ਕਿੱਥੋਂ ਕਰ ਲੂਗਾ ਹਮ ਬਿਜ਼ਨਸ ਕਰਨ ਵਾਸਤੇ ਆਪਾਂ ਜਾਇ ਛੋਟੇ ਤੋਂ ਛੋਟੇ ਕੰਮ ਤੇ ਲੈ ਲੈ ਥੋੜੇ ਜਿਹੇ ਪੈਸੇ ਦਾ ਪੰਨੂ ਲਾਉਣਾ ਹੀ ਪੈਂਦਾ ਕੰਮ ਕਰਨਾ ਕੋਈ ਵੀ ਕੰਮ ਕਰਨਾ ਹਮ ਥੋੜੇ-ਮੋਟੇ ਪੈਸੇ ਦਾ ਲਾਉਣੇ ਪੈਂਦੇ ਆ ਹਮ ਔਰ ਜਿਹਨੇ ਨਸ਼ਾ ਕਰਨਾ ਉਹ ਪੈਸੇ ਕਿੱਥੇ ਲਾ ਲੂਗਾ ਹਮ ਉਹ ਹੁਣ ਦੋ ਦਿ ਜੋਨਸਾ ਉੱਤਰ ਗਿਆ ਪੈਸੇ ਖਤਮ ਹੋਣੇ ਦੋ ਦਿਨ ਫਿਰ ਚਲੇ ਜਾਣਾਗਾ ਹੂੰ ਇਹ ਜਨਾਪਾ ਪਛੇ ਮੂਰਤੀਆਂ ਪਈਆਂ ਦੇਖ ਰਿਹਾ ਇਹ ਵੀ ਤੁਸੀਂ ਉਧਰ ਹੀ ਮੈਨੂੰ ਬਚਨਿੰਗ ਕਰਵਾਉਣੇ ਹੁੰਦੇ ਅੱਛੀ ਤੇ ਆਪਣੇ ਬਾਹਰੀ ਬਾਂਧੀਆਂ ਨਹੀਂ ਜੀ ਸਰ ਅੱਛਾ ਉਧਰ ਹੀ ਬਾਂਧੀਆਂ ਸਰ ਉਧਰ ਹੀ ਬਾਂਧੀਆਂ ਨੇ ਅਲੱਗ-ਅਲੱਗ ਸਟੇਟਾਂਾਂ ਜੇ ਬਾਂਧੀਆਂ ਮਨ ਮੰਨ ਲਓ ਜਿਵੇਂ ਰਾਜਾ ਲਾਲ ਕਲਕੱਤੇ ਲਾਲ ਯੂਪੀ ਲਾਲੋ ਆਪਣੇ ਪੰਜਾਬ ਦੇ ਵਿੱਚ ਵੀ ਕਈ ਲੋਕ ਬਣਾਉਣ ਲੱਗ ਗਏ ਹੁਣ ਪੰਜਾਬ ਦੇ ਵਿੱਚ ਵੀ ਬਹੁਤ ਕਲਾਕਾਰੀ ਕਰਨ ਲੱਗ ਗਏ ਹੁਣ ਹੂੰ ਤੇ ਹੁਣ ਪੰਜਾਬ ਦੇ ਵਿੱਚ ਵੀ ਬਣ ਰਹੀ ਹੈ ਆਪਦੀ ਇਹ ਕਿਉਂ ਹੋਰ ਅਹਿਮ ਸਵਾਲ ਹੈ ਭਾਈ ਜੇਕਰ ਆਪਾਂ ਜਦਕਿ ਦੁਕਾਨ ਤੇ ਜਿਹੜਾ ਗਾਹਕ ਆ ਉਹ ਦੁਕਾਨ ਤੇ ਜਾਂਦਾ ਤਾਂ ਉਹ ਉਹਨੂੰ ਪਤਾ ਕਿਵੇਂ ਲੱਗੂਗਾ ਵੀ ਇਹ ਜਿਹੜਾ ਭਾਂਡਾ ਆ ਹਾਂ ਇਹ ਪੰਜਾਬ ਦੀ ਮਿੱਟੀ ਦਾ ਨਹੀਂ ਇਹ ਗੁਜਰਾਤ ਦੀ ਮਿੱਟੀ ਦਾ ਉਹਨੂੰ ਪਛਾਣ ਕਿਵੇਂ ਆਊਗੀ ਲੈ ਉਹਨਾਂ ਨੂੰ ਬਾ ਅੱਜ ਕੱਲ੍ਹ ਜੀ ਸਾਰਿਆਂ ਨੂੰ ਪਤਾ ਪੜ੍ਹੇ ਲਿਖੇ ਅੱਜ ਕੱਲ੍ਹ ਹੋਂਦ ਇਹ YouTube ਲਾ ਲਓ ਹਰ ਕੋਈ ਵੀਡੀਓ ਪਾ ਰਿਹਾਗਾ ਪਾ ਰਿਹਾ ਹਰ ਕੋਈ ਦੱਸ ਰਿਹਾ ਵੀ ਆਹ ਭਾਂਡਾ ਆਪਣੇ ਕੋਲ ਏਦਾਂ ਦਾ ਆਹ ਭਾਂਡਾ ਏਦਾਂ ਦਾ ਅਗਲੇ ਨੂੰ ਨਹੀਂ ਪਤਾ ਲੱਗਦਾ ਸੀ ਅਗਲੇ ਨੂੰ ਦੱਸ ਹੂੰ ਨਮਾਸੀ ਕਹਿ ਦਿੰਦਾ ਵੀ ਆਓ ਪਲਾਣਾ ਪਾਂਡਾ ਗਾਇ ਜਾਣੇ ਕਿ ਆਪਨੇ ਗੈਂਸ ਤੇ ਚੱਲੂਗਾ ਉਹ ਪਾਂਡ ਆਪਣੇ ਚੁੱਲੇ ਤੇ ਚੱਲੂਗਾ ਕੋਈ ਵੀ ਲਾਲ ਲਗ ਲਗ ਪਾਂਡੇ ਮੈਂ ਜਮਾ ਪਰਡੇ ਦਾ ਦੋ ਇਹ ਪੈਨੇ ਆਪਣੇ ਹੂੰ ਮਿੱਟੀ ਦਾ ਇੱਕੀ ਆ ਹੂੰ ਆ ਵੀ ਮਿੱਟੀ ਦਾ ਹੋਈ ਮਿੱਟੀ ਦਾ ਹੂੰ ਪਰ ਇਹਨਾਂ ਵਿੱਚ ਮਿੱਟੀ ਮਿੱਟੀ ਦਾ ਫਰਕ ਆ ਹੂੰ ਜਿਵੇਂ ਲਾਲ ਮਿੱਟੀ ਵੀ ਆਉਂਦੀ ਆ ਚਿੱਟੀ ਵੀ ਆਉਂਦੀ ਆ ਵਾਈਟ ਲਾਲ ਕਾਲੀ ਮਿੱਟੀ ਲਾ ਲੋ ਅਲੱਗ ਅਲੱਗ ਤਰ੍ਹਾਂ ਦੀ ਮਿੱਟੀ ਆਉਂਦੀ ਆ ਅਲੱਗ ਅਲੱਗ ਤਰ੍ਹਾਂ ਦੀ ਮਿੱਟੀ ਦਾ ਅਲੱਗ ਅਲੱਗ ਫਾਇਦੇ ਆ ਹੂੰ ਜਮਾਕਾਰੀ ਮਿੱਟੀ ਲਾਲ ਉਹ ਆਪਣੇ ਥੋੜੇ ਮਾਨਦੇ ਕੋਦੇ ਤੋਂ ਬਹੁਤ ਥੋੜਾ ਪਾਣੀ ਪਾ ਰੈਂਦਾਗਾ ਹੂੰ ਜਿਵੇਂ ਮਿੱਟੀ ਦਾ ਫਰਕ ਪੈਂਦਾ ਭਾਂਡੇ ਦੇ ਵਿੱਚ ਕਿਹੜੀ ਚੱਟੀ ਮਿੱਟੀ ਵਿੱਚ ਮਲਾਤੀ ਖਾਲੀ ਮਿੱਟੀ ਦੇ ਉਹ ਦੇਖਦੇ ਵਿੱਚ ਫਰਕ ਪੈਂਦਾ ਹਾਂ ਦੇਖਣ ਦਾ ਫਰਕ ਹੂੰ ਇਹ ਗੱਲ ਤਾਂ ਗੱਲ ਕਰ ਲਈਏ ਭਾਈ ਸਮੇਂ ਦੀ ਹਾਂ ਸਮੇਂ ਦੇ ਹਿਸਾਬ ਦੇ ਨਾਲ ਜਿਵੇਂ ਹੁਣ ਭਾਂਡਾਂ ਦੀ ਵਿਕਰੀ ਆ ਪੁਰਾਣਾ ਸਮਾਂ ਪਹਿਲਾਂ ਗੱਲ ਕੀਤੀ ਆ ਕਿ ਭਾਂਡਾ ਦੇ ਘਰਾਂ ਦੇ ਵਿੱਚ ਵਰਤੇ ਜਾਂਦੇ ਸੀਗੇ ਲੱਗਦਾ ਕਿ ਉਹੀ ਸਮਾਂ ਬਹੁਤ ਛੇਤੀ ਆਉਣ ਵਾਲਾ ਜੀ ਬਿਲਕੁਲ ਬਿਲਕੁਲ ਔਨ ਹੈ ਜਿਆਦਾਤਰ ਲੋਕ ਜਿਵੇਂ ਹਮਨੇ ਪੜ੍ਹੇ ਲੀਏ ਲੋਕ ਆ ਹੁਣ ਤੁਹਾਨੂੰ ਵੀ ਪਤਾ ਹਰ ਘਰ ਦੇ ਵਿੱਚ ਬਿਮਾਰੀਆਂ ਹਰੇਕ ਦੇ ਖੋਡੇ ਦਰਦ ਕਰਦੀ ਕਰਦੇ ਹੂੰ ਉਹ ਹਰ ਕੋਈ ਆਪਣੇ ਮਿੱਟੀ ਦਾ ਪੰਡਾ ਹੀ ਵਰਤਦਾ ਵਰਤਦਾ ਹੂੰ ਹੂੰ ਜੀ ਜੇ ਮੈਂ ਲਾ ਲਉ ਆਪਣੇ ਮਾਣ ਜੀ ਮੈਂ ਤੁਹਾਨੂੰ ਪਹਿਲਾਂ ਕੜਾਈ ਬਾਰੇ ਦੱਸ ਕੇ ਹਟਾਂਗਾ ਹੂੰ ਇਹ ਆਹ ਕੜਾਈ ਜੇ ਮੈਂ ਆਹ ਕੜਾਈ ਆ ਇਹਦੇ ਵਿੱਚ ਆਹ ਕੜਾਈ ਵੀ ਆ ਜਾਂਦੀ ਆ ਆਹ ਕੜਾਈ ਵੀ ਆ ਜਾਂਦੀ ਆ ਕੁੱਕਰ ਵੀ ਆਉਂਦਾ ਸਾਈ ਪੈਣ ਵੀ ਆਉਂਦਾ ਆਪਣੇ ਜਿਵੇਂ ਆ ਪਿਆ ਜੀ ਜੇ ਮੈਂ ਹੁਣ ਇਹਦਾ ਲਾਲ ਮਿੱਟੀ ਜੇ ਆ ਗਿਆ ਕਾਲੀ ਮਿੱਟੀ ਦੇ ਵਿੱਚ ਵੀ ਆਉਂਦੇ ਨੇ ਭਾਂਡੇ ਹਰ ਇੱਕ ਦੀ ਦਾ ਆਪਣਾ ਆਪਣਾ ਬੈਨੀਫੀਟ ਆ ਤਾਂ ਫਾਇਦਾ ਹੂੰ ਬਿਲਕੁਲ ਤਾਂ ਭਾਈ ਜਿਵੇਂ ਹੁਣ ਆਮ ਧਾਰਨਾ ਜਿਵੇਂ ਡਾਕਟਰ ਸਾਹਿਬ ਵੀ ਕਹਿੰਦੇ ਆ ਜੇ ਤੁਸੀਂ ਦੱਸਿਆ ਸਾਨੂੰ ਕਿ ਡਾਕਟਰ ਸਾਹਿਬ ਆਉਂਦੇ ਆ ਤੇ ਰਿਕਮੈਂਡ ਕਰਦੇ ਆ ਲੱਗਦਾ ਕਿ ਹੋਰ ਕਿਹੜਾ ਜਿਵੇਂ ਕੋਈ ਨਵਾਂ ਮੁੰਡਾ ਹੈਗਾ ਜਾਂ ਕੋਈ ਵੀ ਹੈ ਜਿਵੇਂ ਕਾਰੋਬਾਰ ਇਸ ਕਾਰੋਬਾਰ ਦੇ ਵਿੱਚ ਹੋਰ ਹੈਗਾ ਵਧੀਆ ਬੈਨੀਫੀਸ਼ਲ ਬੈਨੀਫੀਸ਼ੀਅਲ ਕਿੱਤਾ ਹੈਗਾ ਹਾਂ ਬਿਲਕੁਲ ਜੀ ਹੂੰ ਬਾ ਕਰਨ ਵਾਲਾ ਹੋਣਾ ਚਾਹੀਦਾ ਬਸ ਬੰਦਾ ਇੱਕ ਆਪਣੇ ਲੋਕ ਮੰਨਦੇ ਆ ਸ਼ਰਮ ਆ ਆਲਾ ਗਿਆ ਦਾ ਭਾਂਡੇ ਦੀ ਦੁਕਾਨ ਕਰੀ ਬੈਠਾ ਸਾਡੇ ਦਾ ਆਪਦੇ ਖੁਦ ਕਹਿੰਦੇ ਆ ਭਾਂਡੇ ਦੀ ਦੁਕਾਨ ਆ ਕੀ ਆ ਆ ਸੁਣ ਕੇ ਆਈ ਜਾਂਦੇ ਗੱਲ ਇਹ ਕਹਿੰਦੇ ਬਧੇਰੇ ਕਹਿੰਦਾ ਮਿੱਟੀ ਦਾ ਭਾਂਡਾ ਨਾ ਕੰਮ ਕਰਦਾ ਕੋਈ ਕੰਮ ਪਰ ਕਰਨ ਵਾਲਾ ਹੋਣਾ ਚਾਹੀਦਾ ਹੁਣ ਜੇ ਕਿਸੇ ਦੇ ਥੱਲੇ ਲਾ ਕੇ ਕਰਾਂਗੇ 5000 ਦੂਗਾ ਹੁਣ ਆਪਦਾ ਕੰਮ ਕੀਤਾ ਜਾਏ ਮਿੱਟੀ ਦੇ ਭਾਂਡੇ ਆਪਦਾ ਕੰਮ ਕੀਤਾ ਦਾ ਆਪਾਂ ਇਹਦੇ ਪਿੱਛੇ ਕਮਾਈ ਜਾਂਦੇ ਆ 5000 ਹੂੰ ਮੈਂ ਨੇਦਾ ਉੱਥੇ 12 ਘੰਟੇ ਰੋਟੀ ਦੇ ਕੇ ਅਗਲੇ ਨੇ 5000 ਜੀਣਾ ਆਪਾਂ ਨੂੰ ਇੱਥੇ ਆਪਦਾ ਕੰਮ ਕਰਕੇ ਵੀ 5000 ਬਣ ਜਾਂਦਾ ਕੀ ਮਾਰਾ ਵੱਡੇ ਬੋਕਰ ਨੇ ਛੋਟੇ ਮਾਲਕ ਬਣ ਗਏ ਬੱਸ ਹੋਲੀਵੁੱਡ ਜਿਵੇਂ ਜਿਵੇਂ ਨੌਲ ਜਾਂਦੀ ਅੱਜ 5 ਕਮਾ ਰਿਆ ਕੱਲ ਨੂੰ 10 ਕਮਾਊਗਾ ਇਹ ਤਾਂ ਨੌਲ ਜਾਂ ਜਿਵੇਂ ਨੌਲ ਵਧੀ ਗਈ ਕਮਾਈ ਵਧੀ ਗਈ ਧੰਨਵਾਦ ਬਾਈ ਤੁਸੀਂ ਸਮੇਂ ਦੇ ਵਿੱਚ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਧੰਨਵਾਦ ਅਜੇ ਨੌਜਵਾਨ ਜਦੋਂ ਆਪਾਂ ਰਾਮਪਰੇ ਤੋਂ ਬਰਨਾਲੇ ਨੂੰ ਜਾਂਦੇ ਆ ਤਾਂ ਬੰਨ ਕੋਲ ਰੋਡ ਦੇ ਉੱਪਰ ਜਿਹੜੀ ਉਹ ਦੁਕਾਨ ਪੈਂਦੀ ਆ ਇਹਨਾਂ ਦੇ ਘਰ ਦੇ ਜਿਹੜਾ ਪਿਛਲੇ 40 ਸਾਲ ਤੋਂ ਮਿੱਟੀ ਦੇ ਭਾਂਡੇ ਦਾ ਕੰਮ ਕਰ ਰਹੀ ਸੀ ਉਹਨਾਂ ਨੇ ਉਸ ਕੰਮ ਨੂੰ ਅੱਗੇ ਵਧਾਇਆ ਔਰ ਗੁਜਰਾਤ ਜਾਏ ਔਰ ਕੋਲਕੱਤੇ ਦੀ ਗੱਲ ਹੋਵੇ ਯੂਪੀ ਦੀ ਗੱਲ ਹੋਵੇ ਉਥੋਂ ਦੀ ਬੜੀ ਮਿੱਟੀ ਦੇ ਭਾਂਡੇ ਜਿਹੜੇ ਲੈ ਕੇ ਆਉਂਦੇ ਆ ਇਹਨਾਂ ਨੇ ਖਾਸੇ ਤੇ ਦੱਸੀ ਆ ਕਿ ਉਥੇ ਜਿਵੇਂ ਖਾਣਾ ਨਹੀਂ ਮਿੱਟੀ ਦੀਆਂ ਚ ਮੋਲੇ ਦੀ ਖਾਨ ਹੁੰਦੀ ਆ ਕੋਲੇ ਦੀ ਖਾਨ ਦੇ ਵਿੱਚੋਂ ਹੀਰੇ ਨਿਕਲਦਾ ਓਵੇਂ ਉਥੋਂ ਦੀ ਖਾਣਾ ਦੇ ਵਿੱਚੋਂ ਇਹ ਹੀਰੇ ਨਿਕਲਦੇ ਆ ਮਿੱਟੀ ਦੇ ਬਣੇ ਭਾਂਡੇ ਔਰ ਸਾਡੀ ਰੋਜ਼ਮਰਾਂ ਜ਼ਿੰਦਗੀ ਦੇ ਵਿੱਚ ਇਹ ਭਾਂਡੇ ਪਹਿਲਾਂ ਜਿਹੜੇ ਵਰਤੇ ਜਾਂਦੇ ਸੀਗੇ ਸਾਡੇ ਦਾਦੇ ਪਰਦਾਦੇ ਨਾਨੀਆਂ ਆਮ ਤਰ੍ਹਾਂ ਦੇ ਆ ਸੁਹਾਰੀਆਂ ਜਿਹੜੀਆਂ ਸੀਗੀਆਂ ਇਹਨਾਂ ਭਾਂਡੇ ਦੀ ਵਰਤੋਂ 90 ਦਾ ਦੌਰ 85 ਦਾ ਦੌਰ 80 ਦਾ ਦੌਰ ਉਹ ਤੋਂ ਪਿਛੇ ਵੀ ਜੇਕਰ ਚੱਲ ਜੇ 70 75 ਦਾ ਦੌਰ ਕੱਚੇ ਘਰ ਹੁੰਦੇ ਸੀ ਕੱਚੇ ਭਾਂਡੇ ਹੁੰਦੇ ਸੀ ਪਰ ਲੋਕ ਦੀਵਿਆਂ ਵਾਲ ਦੇ ਪੱਕੇ ਹੁੰਦੇ ਸੀ ਉਹ ਭਾਂਡਿਆਂ ਦਾ ਦੌਰ ਦਵਾਰੇ ਆਰਿਆ ਨੌਨਮ ਦਾ ਸੰਦੇਮ ਤੱਕ ਬਹੁਤ ਲੋਕ ਆਉਂਦੇ ਆ ਤੇ ਆ ਕੇ ਸਾਨੂੰ ਦੱਸਦੇ ਵੀ ਕਿ ਜਿਹੜਾ ਸਕੂਨ ਸਾਨੂੰ ਇਹ ਭਾਂਡਿਆਂ ਦੇ ਵਿੱਚ ਮਿਲਦਾ ਅੰਦਰੂਨੀ ਤੌਰ ਤੇ ਉਹ ਸਟੀਲ ਦੇ ਭਾਂਡਾ ਚ ਨਹੀਂ ਮਿਲਦਾ ਨਾ ਅਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਮਿਲਦਾ ਪਰ ਬਿਵਾਰੀਆਂ ਦੀ ਜਿਹੜੀ ਦਰਬਧਾਰਾ ਉਹ ਤਾਂ ਹੀ ਬਦ ਗਈ ਹੈ ਕਿ ਇਸ ਲਈ ਅਸੀਂ ਜਿਹੜਾ ਆਪਣੇ ਅਸਲੀ ਮੂਲ ਦੇ ਨਾਲੋਂ ਟੁੱਟ ਚੁੱਕੇ ਆ ਔਰ ਸਾਡੀ ਇਹ ਕੋਸ਼ਿਸ਼ ਰਹਿੰਦੀ ਆ ਸਾਡਾ ਇਹਤ ਵੀ ਰਹਿੰਦਾ ਕਿ ਜਿਹੜੇ ਲੋਕ ਪੰਜਾਬ ਦੇ ਵਿੱਚੋਂ ਸਮਾਜ ਦੇ ਵਿੱਚੋਂ ਲੀ ਨੂੰ ਪਾੜ ਕੇ ਚੱਲਦੇ ਇੱਕ ਵੱਖਰਾ ਕੰਮ ਕਰਦੇ ਆ ਕਿੱਤਾ ਕਰਦੇ ਆ ਉਹਨਾਂ ਨੂੰ ਰੋਹ ਨੂੰ ਤੁਹਾਡੇ ਸਾਹਮਣੇ ਕਰੀਏ ਇੱਕ ਵੱਖਰੀ ਜਿਹੜੀ ਮਿਸਾਲ ਆ ਚਾਹੇ ਉਹ ਕੋਈ ਕਿੱਤਾ ਛੋਟਾ ਚਾਹੇ ਵੱਡਾ ਹਰ ਕੋਈ ਆਪਣੇ ਕਿੱਤੇ ਦੇ ਵਿੱਚੋਂ ਵੱਡਾ ਹੁੰਦਾ ਔਰ ਸਾਡੀ ਅਵੇਸ਼ਾ ਕੋਸ਼ਿਸ਼ ਰਹੂਗੀ ਜੋ ਪੰਜਾਬ ਦੇ ਵਿੱਚ ਕੰਮ ਕਰਦੇ ਨੇ ਹਟਕੇ ਕੰਮ ਕਰਦੇ ਨੇ ਉਹਨਾਂ ਨੂੰ ਤੁਹਾਡੇ ਸਾਹਮਣੇ ਕਰਿਓ ਜਾਣੂ ਕਰਵਾਈਏ ਔਰ ਤੁਹਾਡੇ ਦੇ ਵਿੱਚ ਵੀ ਉਤਸ਼ਾਹ ਆਵੇ ਜਦੋਂ ਰਾਪੋਰਟ ਬੰਨਾਲੇ ਨਹੀਂ ਜਾਂਦੇ ਆਪਾਂ ਮੇਨ ਰੋਡ ਦੇ ਉੱਪਰ ਆ ਰਿਓ ਇਸੇ ਇੱਥੇ ਰੋਕੇ ਜ਼ਰੂਰ ਜਾਓ ਰੁਕਦੇ ਵੀ ਉਹਨਾਂ ਕੋਲ ਕਿੱਥੇ ਡਾਕਟਰ ਆਉਂਦੇ ਆ ਵੱਡੇ ਵੱਡੇ ਡਾਕਟਰ ਇਹ ਵੀ ਹਸਪਤਾਲ ਇਹ ਵੀ ਸਮਾਰਕੇ ਹਸਪਤਾਲਾਂ ਦੇ ਵਿੱਚੋਂ ਉਹ ਭਾਂਡੇ ਲੈ ਕੇ ਜਾਂਦੇ ਇੱਥੋਂ ਔਰ ਉਹ ਦੌਰ ਮਿੱਟੀ ਦੇ ਭਾਂਡਾ ਦਾ ਦੁਬਾਰਾ ਆਉਣ ਵਾਲਾ ਉਹ ਸਾਡੀ ਕੋਸ਼ਿਸ਼ ਰਹੂਗੀ ਜੋ ਰੂਹਾ ਹਟਕੇ ਸਮਾਜ ਦੇ ਵਿੱਚ ਕੰਮ ਕਰਦੇ ਆਣੇ ਉਹਨਾਂ ਨੂੰ ਤੁਹਾਡੇ ਸਾਹਮਣੇ ਸਮੇਂ-ਸਮੇਂ ਤੇ ਕਰਦੇ ਰਹੀਏ Dürüğü 10 defa boşuna dinalım. Ben simarın cinsinin kısmından kamera benimki şarın dinalı. Tanımadım.